ਅੱਜ ਦੇਖੰਬਰ ਸਟਾਰਟ ਹੋ ਗਿਆ ਬੇਸਹਾਰਾ ਜੀਵ ਜੰਤੂ ਵੈਲਫੇਅਰ ਸੁਸਾਇਟੀ ਜੈ ਸ਼੍ਰੀ ਮਹਾਕਾਲੀ ਮੰਦਿਰ ਕਮੇਟੀ ਅਤੇ ਸ ਕੀਰਤਨ ਮੰਡਲ ਲਹਿਰਿਕਾਗੇ ਦੇ ਲੋਕਾਂ ਦੇ ਸਹਿਯੋਗ ਨਾਲ ਅੱਜ 23ਵਾਂ ਇਹ ਜੋ ਮੈਡੀਕਲ ਕੈਂਪ ਲਗਾਇਆ ਗਿਆ ਹੈ ਲਗਾਤਾਰ ਕੈਂਪ ਚੱਲ ਰਿਹਾ ਹਫਤਾਵਾਰ ਤੇ ਬਹੁਤ ਇਹ ਵੱਡਾ ਕੰਮ ਹੈ ਮੈਂ ਇਹਨਾਂ ਦੇ ਕੰਮ ਦੀ ਸਲਾਗਾ ਕਰਦਾ ਕਿ ਜੇ ਇਹ ਲਗਾਤਾਰ ਕੈਂਪ ਲਗਾ ਰਹੇ ਨੇ ਅੱਜ HDFC ਬੈਂਕ ਦੇ ਸਹਿਯੋਗ ਨਾਲ ਅੱਜ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਹੈ ਮੇਰੀ ਮੈਂਬਰਾਂ ਨਾਲ ਗੱਲ ਹੋ ਰਹੀ ਸੀ ਪ੍ਰਧਾਨ ਜੀ ਨਾਲ ਕਿ ਵੀ ਇਹ ਖੂਨਦਾਨ ਕੈਂਪ ਚਲੋ ਪਹਿਲਾ ਮੈਡੀਕਲ ਕੈਂਪ ਲੱਗਦਾ ਤਾਂ ਸਮੇ ਦੀ ਨਜਾਗਤ ਹੈ ਕਿਉਂਕਿ ਜੋ ਉੱਪਰੋਂ ਹਸਪੀਟਲ ਚ ਵੀ ਫੋਨ ਆਇਆ ਕਿ ਵੀ ਕਿ ਵੀ ਖੂਨ ਦੀ ਲੋੜ ਹੈ ਸੋ ਇਹਨਾਂ ਨੇ ਉਦਦਮ ਕਰਕੇ ਅੱਜ ਖੂਨਦਾਨ ਜਿਹੜਾ ਕੈਂਪ ਲਗਾਇਆ ਹੈ ਮੈਂ ਲੋਕਾਂ ਨੂੰ ਵੀ ਬਤੁਵਤ ਅਪੀਲ ਕਰਦਾ ਕਿ ਬਤੁਵਤ ਖੂਨਦਾਨ ਕਰੋ ਕਿ ਖੂਨਦਾਨ ਇੱਕ ਬਹੁਤ ਉਤਮਦਾਨ ਹੈ ਮਰਦੇ ਹੋਏ ਬੰਦੇ ਦੀ ਆਪਾਂ ਜਾਨ ਬਚਾਉਣ ਚ ਸਹਾਈ ਹੋਈ ਹੈ ਡਾਕਟਰ ਸਰਵਜੀ ਬਹੁਤ ਥੋੜੀ ਸਲਾਹ ਕਰ ਰਹੇ ਨੇ ਡਾਕਟਰ ਨੇ ਔਰ ਬੜੀ ਅੱਛੀ ਸਲਾਹ ਕਰ ਰਹੇ ਨੇ ਮੈਂ ਦੇਖ ਰਿਹਾ ਨਗਰਪਾਲਿਕਾ ਤੋਂ ਵੀ ਪੂਰੀ ਭਜਨਟ ਕਰ ਰਹੇ ਨੇ ਬਹੁਤ ਪੂਰਾ ਸਹਿਯੋਗ ਯੋਗਦਾਨ ਦਿੰਦੇ ਨੇ ਕੋਈ ਚੀਜ਼ ਦੀ ਜ਼ਰੂਰਤ ਹੁੰਦੀ ਹੈ ਇੱਥੋਂ ਰਕੇਸ਼ ਕੁਮਾਰ ਮਾਨਸਲ ਕੰਮ ਕਰਿਆ ਤਾਂ ਇਹ ਹਮੇਸ਼ਾ ਕਰੇ ਵੀ ਇਹਨਾਂ ਨੇ ਮਤਲਬ ਅੱਜ ਦਾ ਜੋ ਪ੍ਰੋਗਰਾਮ ਹੈ ਅੱਜ ਇੱਕ ਮਹਾਨ ਖੂਨਦਾਨ ਕੈਂਪ ਜੋ ਸਾਡੇ ਦੇਸਾਂ ਦੇ ਸੋਸਾਇਟੀ ਅਤੇ ਮਹਾਂਕਾਇਤ ਕੰਟਰੈਕਟ ਦੁਬਾਰਾ ਲਗਾਇਆ ਗਿਆ ਹੈ ਹਰ ਵਾਰ ਦੀ ਤਰ੍ਹਾਂ ਚੈਰੀਟੇਬਲ ਕੈਂਪ ਤਾਂ ਅਸੀਂ ਲਗਾ ਹੀ ਰਹੇ ਹਾਂ ਜੋ ਕਿ ਅੱਜ 23ਵਾਂ ਚੈਰੀਟੇਬਲ ਕੈਂਪ ਹੈ ਜਿਸ ਵਿੱਚ ਅਸੀਂ ਦਵਾਈਆਂ ਦੀ ਸਹੂਲਤ ਵੀ ਮਰੀਜ਼ਾਂ ਨੂੰ ਉਪਲਬਧ ਕਰਵਾਈ ਹੋਈ ਹੈ ਇਸ ਵਿੱਚ ਅਸੀਂ ਪਹਿਲੀ ਵਾਰੀ ਇੱਕ ਅਪਰਾਲਾ ਕੀਤਾ ਕਿ ਖੂਨਦਾਨ ਕੈਂਪ ਜੋ ਸਿਵਲ ਹਸਪਤਾਲ ਸੰਗਰੂਰ ਵਿਖੇ ਖੂਨ ਦੀ ਘਾਟ ਨੂੰ ਦੇਖਦੇ ਹੋਏ ਸਾਨੂੰ ਸੁਨੇਹਾ ਲੱਗਿਆ ਸੀ ਕਿ ਤੁਹਾਡੀ ਸੁਸਾਇਟੀ ਹਮੇਸ਼ਾ ਹੀ ਪਿਛਲੇ 13 ਸਾਲਾਂ ਤੋਂ ਅਸੀਂ ਲਗਾਤਾਰ ਬੇਸਾਰ ਅਜੀਬ ਜੰਤੂਆਂ ਦਾ ਇਲਾਜ ਕਰਦੇ ਆ ਰਹੇ ਆਂ ਰਜਿਸਟਰਡ ਸੰਸਥਾ ਸਾਡੀ ਪਿਛਲੇ 13 ਸਾਲਾਂ ਤੋਂ ਉਸ ਵਿੱਚ ਅਸੀਂ ਪਿਛਲੇ 6 ਮਹੀਨਿਆਂ ਤੋਂ ਮਤਲਬ ਚੈਰੀਟੇਬਲ ਕੈਂਪ ਵੀ ਲਗਾਉਣਾ ਸ਼ੁਰੂ ਕਰਿਆ ਹੈ ਇਸ ਵਿੱਚ ਅਸੀਂ ਇਸ ਵਾਰ ਖੂਨਦਾਨ ਕੈਂਪ ਲਗਾਇਆ ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਨਿਵਾਸੀਆਂ ਨੇ ਸਾਡਾ ਸਹਿਯੋਗ ਦਿੱਤਾ ਸਾਡੀ ਇੱਛਾ ਮੁਤਾਬਕ ਸਾਨੂੰ ਲਗਭਗ 150 ਦੇ ਕਰੀਬ ਡੋਨੇਟਰ ਆਉਣ ਦੀ ਸੰਭਾਵਨਾ ਲੱਗਦੀ ਹੈ ਇਸ ਵਿੱਚ ਸ਼ਹਿਰ ਨਿਵਾਸੀਆਂ ਦਾ ਤੇ HDFC ਬੈਂਕ ਦਾ ਪੂਰਨ ਸਹਿਯੋਗ ਹੈ ਅਸੀਂ ਧੰਨਵਾਦ ਕਰਦੇ ਆਂ ਸਾਡੇ ਗੌਰਵ ਗੋਇਲ ਜਿਨ੍ਹਾਂ ਨੇ ਸਾਡੇ ਇਸ ਕੈਂਪ ਵਿੱਚ ਆਪਣੀ ਹਾਜ਼ਰੀ ਰਵਾ ਕੇ ਇਸ ਕੈਂਪ ਦੀ ਸ਼ੋਭਾ ਵਧਾਈ ਹੈ ਧੰਨਵਾਦ ਕੀ ਨਾਮ ਹੈ ਸੰਜੀਪ ਕੁਮਾਰ ਰੋਡਾ ਸੰਜੀਪ ਜੀ ਦਾ ਕੀ ਪ੍ਰੋਗਰਾਮ ਹੈ ਅੱਜ ਦਾ ਜੀ ਖੂਨਦਾਨ ਕੈਂਪ ਲੱਗਿਆ ਹੋਇਆ ਜਿਹੜਾ ਬੇਸਹਾਰਾ ਜੀਵ ਜੰਤੂ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਇਹ ਬੜੀ ਸਲਾਗਾ ਜੋ ਕਦਮ ਹੈ ਹਰ ਹਫ਼ਤੇ ਫ੍ਰੀ ਹੈ ਕੈਂਪ ਲਗਾ ਰਹੇ ਨੇ ਫ੍ਰੀ ਮੈਡੀਸਨ ਦੇ ਰਹੇ ਨੇ ਜਿਹੜਾ ਬਹੁਤ ਔਖਾ ਹੈ ਪਰ ਅੱਜ ਬਲੱਡ ਕੈਂਪ ਲਾਇਆ ਜਿਹੜਾ ਮੈਗਾ ਕੈਂਪ ਹੈ ਬੜਾ ਹੀ ਸਲਾਗਾ ਜੋ ਕਦਮ ਹੈ ਕੈਂਪ ਖੂਨਦਾਨ ਇੱਕ ਉਹ ਚੀਜ਼ ਹੁੰਦੀ ਹੈ ਦੇਣ ਵਾਲੇ ਦਾ ਤਾਂ ਜੇਬ ਦੇ ਵਿੱਚੋਂ ਕੁਝ ਨਹੀਂ ਜਾਂਦਾ ਪਰ ਜਿਹਨੂੰ ਮਿਲਦਾ ਉਹਦੀ ਜ਼ਿੰਦਗੀ ਬਚ ਜਾਂਦੀ ਹੈ ਬੜਾ ਹੀ ਸਲਾਗਾ ਜੋ ਕਦਮ ਹੈ ਮੈਂ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੌਕੇ ਤੇ ਹਰ ਸਮੇ ਸਾਡਾ ਇਹ ਬੜਾ ਮਾਣ ਕਰਦੇ ਨੇ ਬੜਾ ਸਹਿਯੋਗ ਦਿੰਦੇ ਨੇ ਸ਼੍ਰੀ ਅਸ਼ੋਕ ਜੀ ਰਕੇਸ਼ ਜੀ ਤੇ ਹੋਰ ਵੀ ਸਾਰੇ ਇਹਨਾਂ ਦੇ ਮੈਂਬਰ ਨੇ ਰਿੰਕੂ ਜੀ ਜਿੰਨਾ ਵੀ ਇਹਨਾਂ ਦਾ ਮੈਂ ਧੰਨਵਾਦ ਕਰਾਂ ਉਨਹੀਂ ਚੰਗੀ ਗੱਲ ਹੈ ਕਿਉਂਕਿ ਆਪਣੇ ਘਰ ਚਲਾਣੇ ਅੱਜ بڑے ਔਖੇ ਨੇ ਹਰ ਹਫ਼ਤੇ ਕੈਂਪ ਲਾਉਣਾ ਅੱਜ ਕੈਂਪ ਖਤਮ ਹੁੰਦਾ ਤਾਂ ਕੱਲ ਤੋਂ ਅਗਲੇ ਕੈਂਪ ਦੀ ਤਿਆਰੀ ਸ਼ੁਰੂ ਕਰਨੀ ਪੈਂਦੀ ਹੈ ਤਾਂ ਹੀ ਹਰ ਹਫ਼ਤੇ ਕੈਂਪ ਚੱਲਦੇ ਨੇ ਪਰਮਾਤਮਾ ਇਹਨਾਂ ਨੂੰ ਸਾਰੇ ਮੈਂਬਰਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤਾਂ ਕਿ ਇਹ ਕੰਮ ਲਗਾਤਾਰ ਜਾਰੀ ਰਹੇ